ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਬਾਈ। ਠੀਕ ਠਾਕ ਹੋ ਨਾ ਸਾਰੇ? ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਬਾਈ। ਤੇ ਅੱਜ ਵਾਲੀ ਵੀਡੀਓ ਬਹੁਤ ਵਧੀਆ ਹੈ, ਜਰੂਰ ਦੇਖਣਾ ਐਂਡ ਤੱਕ, ਠੀਕ ਹੈ ਬਾਈ ਜੀ। ਆਪਾਂ ਅੱਜ ਕਰਦੇ ਹਾਂ ਹਜੂਰ ਸਾਹਿਬ ਲਈ ਝੋਨੇ ਦੀ ਸੇਵਾ। ਆਪਣੇ ਪਿੰਡ ਚੋਂ, ਪਿੰਡ ਹਡੌਲੀ ਦੇ ਵਿੱਚੋਂ ਅੱਜ ਆਪਾਂ ਸੇਵਾ ਕਰਾਂਗੇ। ਬੋਰੀਆਂ ਇਕੱਠੀਆਂ ਕਰਨੀਆਂ ਨੇ, ਬੋਰੀਆਂ ਧਰ ਰੱਖੀਆਂ ਨੇ ਘਰਾਂ 'ਚ, ਤੇ ਉਹ ਇਕੱਠੀਆਂ ਕਰਕੇ ਆਪਾਂ ਅੱਜ ਇਕੱਠੀਆਂ ਕਰ ਲੈਣੀਆਂ ਨੇ। ਤੇ ਉਹ ਤੋਂ ਬਾਅਦ ਉੱਥੋਂ ਸੰਗਤ ਆਊਗੀ, ਸੰਗਤ ਆ ਕੇ ਬੋਰੀਆਂ ਇਹ ਲੈ ਜੂਗੀ। ਤੇ ਉਹ ਤੋਂ ਬਾਅਦ ਇੱਕ ਥਾਂ ਤੇ ਇਕੱਠੀਆਂ ਕਰਦੇ ਨੇ, ਤੇ ਉਹ ਤੋਂ ਬਾਅਦ ਫਿਰ ਸਾਰੀ ਉੱਥੇ ਅਖੰਡ ਪਾਠ ਸਾਹਿਬ ਹੁੰਦੇ ਨੇ। ਤੇ ਉਹ ਤੋਂ ਬਾਅਦ ਭੋਗ ਵਾਲੇ ਦਿਨ ਸਾਰੀਆਂ ਸੰਗਤਾਂ ਉੱਥੇ ਜਾਂਦੀਆਂ ਨੇ। ਉੱਥੋਂ ਸਾਰੇ ਟਰੱਕ ਸ੍ਰੀ ਹਜੂਰ ਸਾਹਿਬ ਲਈ ਰਵਾਨਾ ਹੁੰਦੇ ਨੇ, ਤੇ ਕੱਲਾ ਕੱਲਾ ਦਾਣਾ ਹਜੂਰ ਸਾਹਿਬ ਪਹੁੰਚਦਾ। ਇਹ ਗੱਲ ਦੀ ਪੂਰੀ ਪੱਕੀ ਕਲੀਅਰ ਹੈ, ਠੀਕ ਹੈ ਜੀ। ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਇੱਧਰ ਉੱਧਰ ਹੋ ਜਾਂਦੀਆਂ ਨੇ ਕਈ ਚੀਜ਼ਾਂ, ਪਰ ਇਹ ਕੱਲਾ ਕੱਲਾ ਦਾਣਾ ਹਜੂਰ ਸਾਹਿਬ ਪਹੁੰਚਦਾ। ਤੇ ਜਿੱਦੇ ਸੰਗਤ ਆਈ ਤੁਹਾਨੂੰ ਉੱਤੇ ਵੀ ਦਿਖਾਵਾਂਗੇ। ਤੇ ਅੱਜ ਪਿੰਡ ਚੋਂ ਬੋਰੀਆਂ ਇਕੱਠੀਆਂ ਕਰਨੀਆਂ ਨੇ, ਟਰੈਕਟਰ ਤੇ ਰੈਡੀ ਆ, ਤੇ ਟਰਾਲੀ ਵੀ ਪਿੱਛੇ ਪਾ ਲਈ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਬਾਅਦ ਤੁਹਾਨੂੰ ਅੱਗੇ ਦਿਖਾਵਾਂਗੇ ਵੀ ਕਿੰਨੇ ਕੁ ਜਾਣੇ ਹੋਵਾਂਗੇ ਤੇ ਕਿੰਨੇ ਕੁ ਸੇਵਾਦਾਰ ਹੋਣਗੇ। ਤੇ ਅੱਗੇ ਬਣੇ ਰਹੋ ਐਂਡ ਤੱਕ, ਚੰਗੀ ਚੀਜ਼ ਵੀ ਦੇਖ ਲਿਆ ਕਰੋ। ਤੇ ਮੈਂ ਇੱਕ ਗੱਲ ਦੱਸਣਾ ਭੁੱਲ ਗਿਆ ਸੀਗਾ, ਤੇ ਉਹ ਗੱਲ ਐਂ ਆ ਜੀ ਵੀ ਆਪਣੇ ਪਿੰਡ ਚੋਂ ਸੱਤਰ ਅੱਸੀ ਬੋਰੀਆਂ ਹੋ ਜਾਂਦੀਆਂ ਨੇ, ਠੀਕ ਹੈ ਜੀ। ਤੇ ਅੱਗੇ ਸੰਗਤ ਹੋਰ ਵੀ ਜੁੜ ਰਹੀ ਹੈ, ਤੇ ਸੱਤਰ ਅੱਸੀ ਬੋਰੀਆਂ ਹੋ ਜਾਂਦੀਆਂ। ਤੇ ਬਾਕੀ ਤੁਹਾਨੂੰ ਆਪਾਂ ਦਿਖਾਵਾਂਗੇ, ਤੇ ਬਣੇ ਰਹੋ ਐਂਡ ਤੱਕ। ਲਓ ਜੀ, ਪਹਿਲੀ ਬੋਰੀ ਦੀ ਸ਼ੁਰੂਆਤ ਹੋ ਗਈ ਵਾਹਿਗੁਰੂ ਦੀ ਕਿਰਪਾ ਨਾਲ, ਤੇ ਕੰਮ ਤਿਆਰ ਆ ਹੁਣ। ਹੁਣ ਪਾਉਣੇ ਆ ਚੱਲ ਆਪਾਂ ਪਿੰਡ ਕੰਨੀ ਨੂੰ। ਤੇ ਰੈਡੀ ਆ ਮੁੰਡੇ, ਰੈਡੀ ਨੇ, ਦੋ ਤਾਂ ਆ ਗਏ, ਦੋ ਹੋਰ ਆ ਜਾਣਗੇ ਬਸ। ਆ ਦੇ ਆ ਦੇ ਐ ਹੁੰਦੇ ਨੇ ਸੇਵਾਦਾਰ, ਐ ਐਡੇ ਐਡੇ ਘੈਂਟ ਘੈਂਟ ਸੇਵਾਦਾਰ ਰੱਖਿਆ ਨੇ, ਤੇਜ਼ ਤੇਜ਼। ਲਓ ਬਈ, ਆ ਬਣਾਇਆ ਸੰਦ ਬੋਰੀਆਂ ਚੱਕਣ ਵਾਸਤੇ। ਇੱਧਰ ਫਿਰਦਾ ਤਾਏ ਸੇਵਾਦਾਰ ਹੋਰੀ, ਇੱਧਰੋਂ ਚੱਕੀ ਜਾਂਦੇ ਨੇ ਜੂਰੀ ਤੇ ਗੱਲ ਚੱਲੀ ਜਾਂਦੀ ਹੈ ਜੂਰੀ ਵਾਲੇ ਮੈਟਰ ਤੇ। ਇੱਧਰ ਪਤਾ ਕਰਨ ਗਏ ਬੋਰੀ ਹੈਗੀ ਹੈ ਕਿ ਨਾ। ਪਾਇਆ ਕਰਾਂਗੇ ਫਿਰ ਤਾਂ ਜੇ ਘੱਟ ਹੋਇਆ ਕਰੂਗੀ। ਹੂੰ ਬਾਬਾ ਹੀ ਧਰ ਲਾ ਯਾਰ ਇਹਨੂੰ। ਲਓ ਜੀ, ਸੇਵਾ ਹੋ ਗਈ ਸਟਾਰਟ। ਆਹ ਦੇਖੋ ਤੁਸੀਂ ਕਿੰਨੀਆਂ ਬੋਰੀਆਂ ਧਰ ਲੀਆਂ। ਤੇ ਇੱਧਰ ਦੇਖੋ ਛੋਟੇ ਛੋਟੇ, ਵੱਡੇ ਵੱਡੇ ਸੇਵਾਦਾਰ, ਛੋਟੇ ਛੋਟੇ ਸੇਵਾ।
ਹਾਂ ਭੇਜਤਾ ਮੁੰਡਾ ਬਾਲਟੀ ਲਿਆ ਭੱਜ ਕੇ।
ਇਹ ਡਰਾਈਵਰ ਆ ਜੀ। ਸਾਹਮਣੇ ਆਪਦੀ ਆਪਦੀਆਂ ਡਿਊਟੀਆਂ ਸਾਂਭ ਲਈਆਂ। ਕੋਈ ਟਰੈਕਟਰ ਚਲਾਉਂਦਾ, ਕੋਈ ਬੋਰੀਆਂ ਚੱਕ ਕੇ ਲਿਆਉਂਦਾ, ਕੋਈ ਪੈਸੇ ਲਿਖਦਾ, ਕੋਈ ਸਿਆਉਂਦਾ।
ਲੈ ਬਾਈ ਦੇਖੋ, ਜਿਹੜੇ ਦੂਰ ਹੁੰਦੀਆਂ ਨੇ ਉਹ ਇੱਥੇ ਧਰ ਲਿਆਉਣੇ ਆ, ਠੀਕ ਹੈ। ਜਿਹੜੀਆਂ ਨੇੜੇ ਹੁੰਦੀਆਂ ਨੇ ਉਹ ਬਾਹਾਂ ਤੇ ਚੱਕ ਲਿਆਉਣੇ ਆ। ਇਹ ਤੇ ਦੋ ਵੀ ਧਰ ਲੈਣਾ। ਉਹ ਛੋਟੀ ਜਿਹੀ ਲੈ ਤਾਂ ਯਾਰ, ਉਹ ਲੈਣ ਗਿਆ।
ਕੋਈ ਨਹੀਂ ਵੜ ਲਿਆ ਕਰਾਂਗੇ ਫਿਰ। ਆ ਕਿਹੜੀ ਬੱਦਲ ਲੈ ਸੂਆ ਵੀ ਲੈ।
ਆ ਦੇਖੋ,
ਹਾਂ ਹਾਂ,
ਦੂਰਾ ਵੇਖ ਲਿਆ ਕਰ ਕਰ।
ਠੀਕ ਹੈ ਬਸ। ਬਸ ਕਿਵੇਂ ਵੱਢਦੇ ਨਹੀਂ ਗਏ? ਕਿਹਤੋਂ ਲੈਂਦੇ ਇਹ?
ਪਤਾ ਨਹੀਂ ਲੱਗਦਾ।
ਬੰਦੇ ਦੇ ਗਏ।
ਲਓ ਬਈ, ਹੁਣ ਅਗਲੇ ਘਰਾਂ ਚ ਵਗ ਗਏ ਤੇ ਹੁਣ ਉੱਥੋਂ ਆਉਣਗੇ ਤੇ ਫਿਰ ਦੇਖਾਂਗੇ। ਆਪਣੀ ਰੇਹੜੀ ਦਾ ਪਿੱਛੇ ਹੀ ਰਹਿ ਗਈ, ਕਰ ਲਾਂਦੇ। ਦੇਖੋ ਜੀ ਸਾਡੇ ਸੇਵਾਦਾਰ ਆ, ਜਿਹੜੀਆਂ ਦੂਰ ਹੁੰਦੀਆਂ ਨੇ ਉਹ ਆਪਾਂ ਇਹਦੇ ਧਰ ਲਿਆਉਣੇ ਹੈਗੇ, ਬਾਕੀ ਬਾਹਾਂ ਤੇ। ਦੇਖੋ ਬਈ ਸਾਡੇ ਸੇਵਾਦਾਰ, ਆਹ ਦੇਖੋ ਸਕੀਮ ਲਾ ਕੇ ਸੇਵਾਦਾਰ ਅੱਜ। ਕਹਿੰਦੇ ਬਾਹਾਂ ਤੇ ਨਹੀਂ ਜ਼ੋਰ ਆਉਣ ਦਿੰਦੇ, ਕਹਿੰਦੇ ਰੇਹੜੀ ਨਾਲ ਹੀ ਥਾਰਾਂਗੇ। ਉਹ ਦੇਖੋ, ਬਸ ਰਹਿ ਗਏ ਪੌਣੇ ਕੇ ਘਰ, ਵੀਹ ਪੱਚੀ ਤਾਂ ਹੋ ਗਏ ਹੋਣੇ, ਉਹ ਪੰਦਰਾਂ ਤਾਂ ਹੋ ਹੀ ਗਏ ਹੋਣੇ।
ਹਾਂ, ਹੋ ਗਏ ਹੋ ਗਏ।
ਆ ਸਾਡਾ ਬਾਬਾ ਬਾਈ, ਇਹ ਵੀ ਬਹੁਤ ਪੱਕਾ ਸੇਵਾਦਾਰ ਆ, ਹਰੇਕ ਕੰਮ 'ਚ ਮੂਹਰੇ ਹੁੰਦਾ ਇਹ, ਜਿਹੜੇ ਮਰਜ਼ੀ ਲਾ ਲਓ ਇਹਨੂੰ। ਬੰਦਾ ਵੀ ਠੀਕ ਆ ਵੈਸੇ।
ਤਿਆਰ ਹੀ ਹੁੰਨੇ ਸਾਰਾ ਦਿਨ।
ਹਾਂ, ਤਿਆਰ ਹੁੰਦੇ ਆ, ਤਿਆਰ ਬਰ ਤਿਆਰ, ਚੜ੍ਹਦੀ ਕਲਾ 'ਚ।
ਕੋਈ ਹੋਰ ਪਾਉਣਾ ਪੈਂਦਾ,
ਇੱਥੇ ਘਾਟ ਬਾਤ ਕਰ ਦਿੰਦੇ ਨਾ, ਪੂਰੀ ਬੋਰੀ ਹੋ ਜਾਂਦੀ ਆ।
ਪੂਰੀ ਹੋ ਜਾਂਦੀ ਹੈ।
ਮਤਲਬ ਪੂਰੀ ਬੋਰੀ ਘਰੋਂ ਨਹੀਂ ਆਉਂਦੀ ਕਈ ਵਾਰ। ਜੇ ਹੁਣ ਉੱਥੇ ਸਿਉਂਦੀਆਂ ਫਿਰ ਅੱਧੀਆਂ ਹੀ ਸਿਉਂਵਾਂਗੇ ਹੈ।
ਹਾਂ, ਹੋਰ ਉਹ ਵਧੀਆ।
ਬੋਰੀਆਂ ਦਾ ਭਰਿਆ ਟਰੈਕਟਰ ਜਾ ਕੇ ਮੈਂ ਉੱਥੇ ਸੀਗਾ, ਇੱਥੇ ਹੀ ਹੈ ਨਾ। ਆ ਨਾ ਇਹ ਬਿੰਦਰ ਦਾ। ਹਾਂ
ਜਿੰਦਰ ਕਿੱਧਰ?
ਹਾਂ,
ਉਹ ਲੱਗ ਗਿਆ ਤੂੰ।
ਮੈਂ ਤਾਏ ਨੇ ਹਾਰ ਪਾ ਰੱਖੇ ਗਲ 'ਚ।
ਹਾਂ,
ਪਤਾ ਨਹੀਂ ਕਿਹੜੇ ਹਿਸਾਬ ਨਾਲ ਗਿਆ ਹਨਾ।
ਕੀ ਕਰੀ ਰਿਹਾ ਯਾਰ ਤੂੰ?
ਵੀਡੀਓ ਭੇਜੋ ਤੇਰੇ ਹਜੂਰ ਸਾਹਿਬ ਵਾਲਿਆਂ ਨੂੰ।
ਅੱਛਾ ਜੀ,
ਹੂੰ, ਭੇਜਦਾ।
ਭੇਜ ਦੇ।
ਹਾਂ ਠੀਕ, ਪਿੰਡ 'ਚ ਹੀ ਪਹੁੰਚ ਜਿਓ ਆਪਣੇ 'ਚ।
ਕਿੱਥੇ ਜਾਣਾ ਹੁਣ? ਕਿੱਧਰ?
ਆ ਦੂਜਾ ਦਿਨ ਤੈਨੂੰ ਫੇਸਬੁੱਕ ਤੇ ਪਾ ਲੈ। ਆ ਸਾਡੇ ਪਾ ਦੇ।
ਓਏ ਆਪ ਹੀ ਆ ਜਾਣਗੇ ਤਾਂ ਆ, ਲੋੜ ਹੀ ਨਹੀਂ।
ਦੇਖੋ ਬਾਈ ਸੇਵਾਦਾਰ, ਇਹ ਨਵੀਂ ਸਕੀਮ ਕੱਢ ਕੇ ਦਿੱਤੀ ਇਹਨਾਂ ਨੂੰ। ਇਹ ਨਹੀਂ ਬਾਹਾਂ ਤੇ ਲਿਆਉਣੀ ਪੈਂਦੀ ਆ, ਕਹਿੰਦੇ ਬਾਹਾਂ ਥੱਕ ਜਾਂਦੀਆਂ, ਦੂਰੋਂ ਵਾਲੀਆਂ ਲਿਆਉਣੀਆਂ ਪੈਂਦੀਆਂ ਨਾ ਬੋਰੀਆਂ।
ਹੂੰ।
ਫਿਰ ਅਸੀਂ ਇਹਦਾ ਪ੍ਰਬੰਧ ਕੀਤਾ ਖਾਸ। ਵਧੀਆ ਨਾ ਕੰਮ ਇਹ
ਹਾਂਜੀ ਹਾਂਜੀ, ਵਧੀਆ।
ਜਮਾਂ। ਤੂੰ ਠੀਕ ਹੈ?
ਠੀਕ ਆ, ਬਾਹਾਂ ਤੇ ਲਿਆਉਣੀ ਪੈਂਦੀ ਆ ਉਹ।
ਆਹ ਦੇਖੋ, ਬਾਹਾਂ ਦਾ ਜ਼ੋਰ ਪਤਾ ਲੱਗਦਾ ਨਾ ਚ।
ਹੋਰ ਕੀ ਹੈਗਾ।
ਬੋਰੀਆਂ ਵੀ ਦੋ ਧਰਤੀਆਂ ਤਾਂ। ਚੱਲ ਕੋਈ ਨਹੀਂ, ਸੇਵਾ ਨੂੰ ਮੇਵਾ ਹੈ, ਕਿ ਗੱਲ ਗਲਤ ਹੈ?
ਉਹੀ ਫਲ ਮਿੱਠਾ ਹੁੰਦਾ।
ਹਾਂ, ਬਾਕੀ ਕੰਮ ਤਾਂ ਇਹੀ ਚੀਜ਼ ਆਉਣੀ ਅੱਗੇ। ਲਓ ਜੀ,
ਅੱਗੇ ਤੋਂ ਦੇਖੋ, ਹੁਣ ਤੁਹਾਨੂੰ ਮਿਲਦਾ ਅੱਗੇ ਜਾ ਕੇ ਚਾਹ ਦੀ ਸੇਵਾ ਤੇ ਸਮੋਸਿਆਂ ਦੀ ਸੇਵਾ ਸੇਵਾਦਾਰਾਂ ਵਾਸਤੇ।
ਇਹ ਪ੍ਰਕਾਸ਼ ਕਰਨ ਵੀ ਹਟ ਗਿਆ।
ਦੇਖੋ ਜੀ,
ਰੱਖ ਦੇ ਉਰੇ ਯਾਰ।
ਚੱਕ ਲਾ। ਲਓ ਬਾਈ, ਦੇਖੋ, ਕਰੋ ਚੈੱਕ, ਚੱਲੀ ਜਾਂਦੀ ਆ ਸੇਵਾ। ਦੋ ਢਾਈ ਵੱਜ ਗਏ, ਬੱਸ ਘੰਟਾ ਕੁ ਹੋਰ ਲੱਗੂਗਾ ਤੇ ਫਿਰ ਹੋ ਜਾਣੀ ਆ। ਤੇ ਉਹ ਤੋਂ ਬਾਅਦ ਫਿਰ ਸਪੋਰਟ ਕਰਦਿਆ ਕਰੋ ਚੰਗੀ ਚੀਜ਼ ਨੂੰ ਵੀ ਬਾਈ। ਠੀਕ ਆ ਜਾ ਬਾਬਾ।
ਆ ਜਾ ਨੰਗਾ ਨੰਗਾ।
ਇਹ ਬਾਰਾਂ ਇੱਕ ਵਜੇ ਲਿਆਂਦਾ, ਖਾ ਕੇ ਬੈ- ਬੈਟਰੀ ਬਣਾਉਣੀ ਸੀ ਇਹਨੂੰ ਹਜੇ।
ਸਾਡਾ ਜਦੋਂ ਟਾਈਮ ਲੱਗਿਆ ਸੀ
ਆ ਗਏ, ਚੱਲ ਆ ਤਾਂ ਗਏ।
ਚੱਲ।
ਆਓ ਜੀ ਬਾਈ ਜੀ, ਸੇਵਾ ਆਪਣੀ ਹੋ ਗਈ ਮੁਕੰਮਲ ਤੇ ਸੇਵਾਦਾਰ ਉੱਧਰ ਤੁਰ ਪਏ। ਇੱਧਰ ਆਪਾਂ ਹੁਣ ਬੋਰੀਆਂ ਲੈ ਕੇ ਚੱਲੇ ਆ ਘਰੇ। ਤੇ ਉਮੀਦ ਕਰਦਾ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ ਬਾਈ। ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿੱਦੇ ਆਹ ਅੱਗੇ ਸੰਗਤ ਆਈ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਵੱਧ ਤੋਂ ਵੱਧ ਕਮੈਂਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਸਿਓ ਵੀ ਸਹੀ ਕੌਣ ਕੌਣ ਇਹ ਸੇਵਾ ਕਰਦਾ ਹੁੰਦਾ।